ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ? ਅੱਛਾ ਵੀਰ ਮੇਰਿਓ, ਯੂਰਪ ਦੀ ਐਂਟਰੀ, Europe ਦੀ ਐਂਟਰੀ, ਇਹ ਗੱਲ ਆਮ ਸੁਣਨ ਨੂੰ ਮਿਲਦੀ ਹੈ ਨਾ ਏਜੰਟਾਂ ਦੀ, ਇੰਡੀਆ ਵਾਲੇ ਜਿਹੜੇ ਏਜੰਟ ਆ, ਯੂਰਪ ਦੀ ਤੁਹਾਡੀ ਐਂਟਰੀ ਹੋ ਜਾਊਗੀ, ਯੂਰਪ ਦੀ ਐਂਟਰੀ ਕਰਾ ਦਿੰਦੇ ਆ। ਨਹੀਂ ਵੀਰ ਮੇਰਿਓ, ਜੇ ਯੂਰਪ ਆਉਣਾ ਨਾ, ਇਟਲੀ ਆਉਣਾ, ਜਿਹੜੇ ਬੇਸ ਤੇ ਆਉਣਾ, ਉਹਦਾ ਤਰੀਕਾ ਸਹੀ ਹੋਣਾ ਚਾਹੀਦਾ। ਆਹ ਹੁਣ 2-3 ਦਿਨ ਹੋ ਗਏ ਮੈਨੂੰ ਵੀਡੀਓ ਆ ਰਹੀਆਂ ਏਅਰਪੋਰਟ ਤੇ ਸਿਕਿਉਰਿਟੀ ਚੈੱਕ ਦੀਆਂ, ਹਨਾ। ਵੀਰ ਆ ਰਹੇ ਇਟਲੀ ਦੇ ਪੇਪਰਾਂ ਤੇ, ਉਹਨਾਂ ਕੋਲੋਂ ਟਿਕਟਾਂ ਬਾਰਸੀਲੋਨਾ ਸਪੇਨ ਦੀਆਂ ਨਿਕਲ ਰਹੀਆਂ, ਇਹ ਵੀ ਗਲਤ ਆ। ਠੀਕ ਆ, ਜੇ ਤੁਸੀਂ ਆਉਣਾ ਇੱਥੇ ਪਹਿਲਾਂ ਐਂਟਰੀ ਕਰਾਓ, ਸਾਰਾ ਕੁਝ ਕਰਾਓ, ਫੇਰ ਘੁੰਮਣ ਫਿਰਨ ਜਾ ਸਕਦੇ ਆ, ਸਪੇਨ ਜਾਓ, ਫਰਾਂਸ ਜਾਓ। ਤੇ ਨੰਬਰ 2 ਤੇ ਉਹਦੇ ਵਿੱਚ ਇੱਕ ਇਹ ਵੀ ਕੇਸ ਆ ਵੀ ਕਿਸੇ ਦੇ ਨੂਲੇ ਉਸ ਤੇ ਹੋਰ ਕਿਸੇ ਦੇ ਨੂਲੇ ਉਸ ਤੇ ਬੰਦੇ ਵੀਜ਼ਾ ਲਵਾ ਕੇ ਭੇਜ ਰਹੇ ਆ, ਨੇਮ ਮਿਲਦਾ ਸੀਗਾ, ਠੀਕ ਆ, ਫੇਕ ਨੂਲੇ ਉਸ ਤੇ ਬਣਾ ਕੇ ਵੀਜ਼ੇ ਲਵਾ ਕੇ ਇੰਡੀਆ ਤੋਂ ਚੜਾ ਰਹੇ ਆ। ਸੋ ਇਹਨਾਂ ਚੀਜ਼ਾਂ ਤੋਂ ਬਚੋ, ਇਹਨਾਂ ਚੀਜ਼ਾਂ ਤੋਂ ਬਚੋ, ਕਿਉਂਕਿ ਬਹੁਤ ਕੁਝ ਹੋ ਰਿਹਾ ਇੱਥੇ, ਠੀਕ ਆ, ਇੰਡੀਆ ਵਿੱਚ ਬਹੁਤ ਕੁਝ, ਇੰਡੀਆ ਵਾਲੇ ਬਹੁਤ ਕੁਝ ਕਰ ਰਹੇ ਆ। ਸੋ ਥੋੜ੍ਹੀ ਜਿਹੀ ਨੌਲੇਜ ਰੱਖਿਆ ਕਰੋ ਹਰ ਚੀਜ਼ ਦੀ ਮੇਰੇ ਭਾਈ। ਸਤਿ ਸ੍ਰੀ ਅਕਾਲ, ਅਗਲੀ ਵੀਡੀਓ 'ਚ ਫਿਰ ਮਿਲਦੇ ਹਾਂ।